ਅਮਰੀਕਾ Canada ਦੀਆਂ ਜੇਲ੍ਹਾਂ 'ਚ ਕਿਉਂ ਸਾਡੇ ਮੁਲਕ ਦੇ ਲੋਕਾਂ ਨੂੰ ਸੜਨਾ ਪੈ ਰਿਹਾ? ਇੰਡੀਆ 'ਚ ਅਸੀਂ ਸੁਭਾਵਿਕ ਹੀ ਕਈ ਛੋਟੇ-ਮੋਟੇ ਅਪਰਾਧ ਕਰ ਜਾਂਦੇ ਹਾਂ, ਪਰ ਵਿਦੇਸ਼ ਦੀ ਧਰਤੀ ਇਸ ਦੇ ਕਾਨੂੰਨ ਮੁਆਫ ਨਹੀਂ ਕਰਦੇ ਤੇ ਨਾ ਹੀ ਪੈਸੇ ਲੈ ਦੇ ਕੇ ਮਾਮਲਾ ਨਿਬੜਦਾ ਹੈ। ਅਮਰੀਕਾ 'ਚ ਸਟੋਰ ਤੋਂ ਚੋਰੀ ਕਰਦੀ Indian ਟੂਰਿਸਟ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਮੀਡੀਆ 'ਚ ਖੂਬ ਵਾਇਰਲ ਹੋਈਆਂ। ਚੋਰੀ ਕਰਦੀ ਫੜੀ ਗਈ ਤੇ ਕਹਿੰਦੀ, ਪੈਸੇ ਲੈ ਦੇ ਕੇ ਰਫਾ ਦਫਾ ਕਰ ਦਿਓ ਜੀ। ਪਰ ਮੈਡਮ ਨੂੰ ਪਤਾ ਨਹੀਂ ਕਿ ਇਹ ਅਮਰੀਕਾ ਹੈ, ਇੰਡੀਆ ਨਹੀਂ। ਮੁਆਫੀਆਂ, ਬਹਾਨੇ, ਤਰਲੇ ਕਰਦੀ ਰਹੀ। ਚੰਗੀ ਇੰਗਲਿਸ਼ ਵੀ ਬੋਲ ਲੈਂਦੀ ਸੀ, ਪਰ ਅਕਲ ਪੱਖੋਂ ਕਮਜ਼ੋਰ ਜਾਪੀ। ਚੋਰੀ ਫੜੀ ਗਈ ਤੇ ਪੂਰੀ ਦੁਨੀਆ 'ਚ ਬਦਨਾਮੀ ਹੋਈ ਸਾਰੇ ਮੁਲਕ ਦੀ। ਗੱਲ ਇਸ ਤੋਂ ਵੀ ਅੱਗੇ ਦੀ ਸੁਣੋ। ਇੰਡੀਆ ਤੋਂ ਹੀ ਇੱਕ ਡਾਕਟਰ ਮੋਨਾ ਘੋਸ਼ ਸ਼ਿਕਾਗੋ 'ਚ ਆਪਣੇ ਪ੍ਰੋਫੈਸ਼ਨ ਦੇ ਨਾਲ ਬੇਈਮਾਨੀ ਕਰ ਬੈਠੀ ਤੇ ਅਖੀਰ Police ਨੇ ਜਾ ਦਬੋਚੀ। ਇਸੇ ਤਰ੍ਹਾਂ ਇੱਕ ਜੋਤਸ਼ੀ ਠੱਗੀ ਮਾਰ ਬੈਠਾ, ਪਰ ਇਹ ਮੁਲਕ ਕਿੱਥੇ ਜਾਣ ਦਿੰਦੇ ਨੇ ਅਪਰਾਧੀ? ਲੌਂਗ ਆਈਲੈਂਡ ਵਿੱਚ ਭਾਰਤੀ ਜੋਤਸ਼ੀ ਅਰੈਸਟ ਕੀਤਾ ਜਾਂਦਾ ਹੈ। ਅਠਾਹਠ ਸਾਲਾ ਲੇਡੀ ਦੇ ਨਾਲ, ਬਜ਼ੁਰਗ ਲੇਡੀ ਦੇ ਨਾਲ ਬਾਹਠ ਹਜ਼ਾਰ ਡਾਲਰ ਦੀ ਉਹ ਠੱਗੀ ਮਾਰਦਾ ਹੈ। ਉਸ ਉੱਪਰ ਦੋਸ਼ ਲੱਗਦੇ ਨੇ। ਨਸਾਊ ਕਾਉਂਟੀ Police ਨੇ ਸਤਾਰਾਂ ਜੁਲਾਈ ਨੂੰ ਤੇਤੀ ਸਾਲ ਦਾ ਜੋਤਸ਼ੀ ਹੈ ਹਿਮੰਤ ਕੁਮਾਰ ਮੁਨੇਪਾ, ਉਸ ਨੂੰ ਅਰੈਸਟ ਕਰਦੀ ਹੈ Police. ਉਸ ਉੱਪਰ ਅਠਾਹਠ ਸਾਲ ਦੀ ਲੇਡੀ ਦੇ ਨਾਲ ਬਾਹਠ ਹਜ਼ਾਰ ਡਾਲਰ ਦੀ ਠੱਗੀ ਮਾਰਨ ਦਾ ਦੋਸ਼ ਹੈ। ਮੁਨੇਪਾ ਇੱਕ ਸੰਸਥਾ ਚਲਾਉਂਦਾ ਹੈ। ਉਹ ਕਹਿੰਦਾ ਕਿ ਉਹ ਬੁਰੀਆਂ ਆਤਮਾਵਾਂ ਨੂੰ ਹਟਾਉਣ ਦੀ ਸੇਵਾ ਕਰਦਾ ਹੈ। ਇਸ ਦੇ ਬਦਲੇ ਇੱਕ ਲੇਡੀ ਉਸ ਕੋਲ ਆਉਂਦੀ ਹੈ ਤਿੰਨ ਜੁਲਾਈ ਨੂੰ ਤੇ ਉਸ ਲੇਡੀ ਤੋਂ ਉਹ ਵੀਹ ਹਜ਼ਾਰ ਡਾਲਰ ਵਸੂਲ ਕਰਦਾ ਹੈ। ਬਾਅਦ ਚ ਉਸਨੇ ਬਿਆਲੀ ਹਜ਼ਾਰ ਡਾਲਰ ਹੋਰ ਮੰਗ ਕੀਤੀ ਤੇ ਉਸ ਲੇਡੀ ਦੇ ਨਾਲ ਬੈਂਕ ਵਿੱਚ ਚਲਾ ਜਾਂਦਾ ਪੈਸੇ ਕਢਵਾਉਣ ਦੇ ਲਈ। ਬੈਂਕ ਦੇ ਸਟਾਫ ਨੂੰ ਡਾਊਟ ਹੁੰਦਾ ਹੈ। ਠੱਗੀ ਦਾ ਸ਼ੱਕ ਹੋਣ ਤੇ ਫਿਰ ਬੈਂਕ Police ਨੂੰ ਇਨਫੋਰਮ ਕਰਦੇ ਆ, ਜਿਸ ਤੋਂ ਬਾਅਦ ਮੁਨੇਪਾ ਨੂੰ ਬੈਂਕ ਦੀ ਪਾਰਕਿੰਗ ਵਿੱਚ ਹੀ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਉੱਪਰ ਵੱਡੀ ਚੋਰੀ ਯਾਨੀ ਕਿ ਗ੍ਰੈਂਡ ਲਾਰਸਨੀ ਤੇ ਜੋਤਿਸ਼ ਸੇਵਾਵਾਂ ਦੇਣ ਦਾ ਦੋਸ਼ ਲੱਗਦਾ ਹੈ, ਕਿਉਂਕਿ ਨਿਊਯਾਰਕ ਵਿੱਚ ਪੈਸੇ ਲੈ ਕੇ ਜੋਤਸ਼ੀ ਸੇਵਾਵਾਂ ਦੇਣਾ ਗੈਰ ਕਾਨੂੰਨੀ ਹੈ, ਜਦੋਂ ਤੱਕ ਕਿ ਇਹ ਸਪਸ਼ਟ ਤੌਰ ਤੇ ਐਂਟਰਟੇਨਮੈਂਟ ਦੇ ਲਈ ਨਾ ਹੋਵੇ। ਅਠਾਰਾਂ ਜੁਲਾਈ ਨੂੰ ਹੈਮਸਟੇਡ ਦੀ ਅਦਾਲਤ ਵਿੱਚ ਮੁਨੇਪਾ ਨੇ ਆਪਣੇ ਆਪ ਨੂੰ ਨਿਰਦੋਸ਼ ਦੱਸਿਆ, ਪਰ ਉਸ ਨੂੰ ਨਿਗਰਾਨੀ ਯੰਤਰ ਯਾਨੀ ਕਿ ਐਂਕਲ ਮੋਨੀਟਰ ਦੇ ਨਾਲ ਜ਼ਮਾਨਤ ਦੇ ਦਿੱਤੀ ਜਾਂਦੀ ਹੈ, ਰਿਹਾ ਕੀਤਾ ਜਾਂਦਾ ਹੈ। ਨਸਾਊ ਕਾਉਂਟੀ Police ਨੇ ਹੋਰ ਸੰਭਾਵੀ ਪੀੜਤਾਂ ਨੂੰ ਹੈਲਪ ਦੇ ਲਈ ਇੱਕ ਨੰਬਰ ਵੀ ਜਾਰੀ ਕੀਤਾ ਹੈ। ਇਸੇ ਤਰ੍ਹਾਂ ਡਾਕਟਰ ਮੋਨਾ ਘੋਸ਼ ਹੈ, ਉਸ ਦੀ ਗੱਲ ਕਰਦੇ ਹਾਂ। ਦਸ ਸਾਲ ਦੀ ਉਹਨੂੰ ਸਜ਼ਾ ਹੋਈ ਹੈ। ਦੋ ਪੁਆਇੰਟ ਚਾਰ ਮਿਲੀਅਨ ਹੈਲਥ ਕੇਅਰ ਫਰਾਡ 'ਚ ਸ਼ਾਮਲ ਹੈ। ਮੈਡੀਕਲ ਇੰਸ਼ੋਰੈਂਸ ਸਕੀਮਾਂ 'ਚ ਉਸਨੇ ਹੇਰ-ਫੇਰ ਕੀਤਾ ਸੀ। ਉਸ ਦੀ ਹੈਲਥ ਕੇਅਰ ਪ੍ਰੈਕਟਿਸ ਬੰਦ ਕਰ ਦਿੱਤੀ ਗਈ ਹੈ ਤੇ ਲਾਇਸੈਂਸ ਉਸ ਦਾ ਰੱਦ ਕੀਤਾ ਗਿਆ ਹੈ। ਇਸੇ ਤਰ੍ਹਾਂ ਪੰਜਾਬ ਤੋਂ ਗੱਲ ਕਰਦੇ ਹਾਂ। ਇੱਕ ਮਾਂ ਧੀ ਨੇ Canada 'ਚ ਸੁਪਨੇ ਦਿਖਾ ਕੇ ਸੱਤ ਨੌਜਵਾਨਾਂ ਦੇ ਨਾਲ ਠੱਗੀ ਮਾਰੀ, ਫਰਜ਼ੀ ਮੰਗਣੀਆਂ ਵੀ ਕਰਵਾਈਆਂ।
ਸਰਹੰਦ ਦੀ ਖਬਰ ਹੈ, ਸੁਖਦਰਸ਼ਨ ਕੌਰ ਹੈ ਤੇ ਉਸ ਦੀ ਧੀ ਹਰਪ੍ਰੀਤ ਕੌਰ ਹੈਰੀ ਹੈ, ਉਹਨਾਂ ਉੱਪਰ ਸੱਤ ਨੌਜਵਾਨਾਂ ਨੂੰ Canada 'ਚ ਵਸਣ ਦਾ ਸੁਪਨਾ ਦਿਖਾ ਕੇ ਲੱਖਾਂ ਰੁਪਏ ਠੱਗਣ ਦਾ ਦੋਸ਼ ਲੱਗਿਆ ਹੈ। ਹਰਪ੍ਰੀਤ ਜੋ ਕਿ ਇਸ ਵੇਲੇ Canada 'ਚ ਹੈ, ਵਰਕ ਪਰਮਿਟ ਤੇ ਹੈ, ਉਸ ਦੀਆਂ ਵੀਡੀਓ ਕਾਲ ਦੇ ਜ਼ਰੀਏ ਜਾਂ ਫਿਰ ਫੋਟੋ ਦੇ ਨਾਲ ਫਰਜ਼ੀ ਮੰਗਣੀਆਂ ਪੰਜਾਬ 'ਚ ਹੁੰਦੀਆਂ ਨੇ ਸੱਤ ਨੌਜਵਾਨਾਂ ਦੇ ਨਾਲ, ਇਸ ਤਰ੍ਹਾਂ ਦੇ ਦੋਸ਼ ਲੱਗੇ ਨੇ। ਸੁਖਦਰਸ਼ਨ ਨੇ ਪੀੜਤ ਪਰਿਵਾਰਾਂ ਤੋਂ ਪੰਜ ਤੋਂ ਲੈ ਕੇ ਅਠਾਰਾਂ ਉੱਨੀ ਲੱਖ ਰੁਪਏ ਜਿਹੜੇ ਟਿਊਸ਼ਨ ਫੀਸ ਜਾਂ ਫਿਰ ਹਵਾਈ ਟਿਕਟ ਤੇ ਹੋਰ ਖਰਚੇ ਦੇ ਨਾਮ ਤੇ ਬਟੋਰ ਲਏ। ਇੱਕ ਪੀੜਤ ਰਾਜਵਿੰਦਰ ਸਿੰਘ ਹੈ, ਉਹ ਦਾਅਵਾ ਕਰਦਾ ਹੈ ਕਿ ਉਸਨੇ ਉੱਨੀ ਲੱਖ ਰੁਪਇਆ ਦਿੱਤਾ ਹੈ। ਇੱਕ ਵੌਇਸ ਨੋਟ ਦੇ ਜ਼ਰੀਏ ਉਹ ਠੱਗੀ ਦਾ ਪਰਦਾਫਾਸ਼ ਹੈ ਉਹ ਕਰਦਾ ਹੈ। ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ Police ਨੇ ਸੁਖਦਰਸ਼ਨ ਕੌਰ ਤੇ ਉਸਦੇ ਪੁੱਤਰ ਮਨਪ੍ਰੀਤ ਸਿੰਘ, ਇੱਕ ਸਾਥੀ ਹੈ ਅਸ਼ੋਕ ਕੁਮਾਰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਹਰਪ੍ਰੀਤ ਜੋ ਕਿ Canada 'ਚ ਹੈ, ਉਸ ਦੇ ਵਿਰੁੱਧ ਵੀ ਕੇਸ ਦਰਜ ਹੈ। Police ਹੁਣ ਜਾਂਚ। ਸਾਡੀਆਂ ਇਹ ਵੱਖ-ਵੱਖ ਖਬਰਾਂ ਦਾ ਮਕਸਦ ਕਿਸੇ ਮੁਲਕ ਜਾਂ ਭਾਈਚਾਰੇ ਦੀ ਵਿਰੋਧਤਾ ਕਰਨਾ ਨਹੀਂ, ਸਗੋਂ ਵਿਦੇਸ਼ ਦੀ ਧਰਤੀ ਦੇ ਕਾਨੂੰਨ ਤੇ ਸਿਸਟਮ ਦੇ ਵਿੱਚ ਵਿਸ਼ਵਾਸ ਤੇ ਸਤਿਕਾਰ ਨੂੰ ਵਧਾਉਣਾ ਹੈ। ਬਾਕੀ ਤੁਹਾਡੇ ਨਾਲ ਜਾਂ ਫਿਰ ਨੇੜੇ ਤੇੜੇ ਕੁਝ ਅਜੀਬ ਜੇ ਵਾਪਰਦਾ ਵਾਪਰਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।